ਬੈਰੀ ਨੈਕਸਟ ਡੇ ਇਹਨਾਂ ਦੀ ਮਦਰ ਨੇ ਥਾਣੇ 'ਚ ਕੰਪਲੇਂਟ ਲਿਖਾ ਦਿੱਤੀ ਕਿ ਇਹ ਸਾਨੂੰ ਮਾਰ ਕੇ ਭੱਜੀ ਹੈ ਜਦਕਿ ਮੈਂ 3 ਦਿਨ ਇੱਥੇ ਆਂਦੀ ਰਹੀ ਆ ਮੈਂ ਜੇ ਮੈਰਿਜ ਕੋਈ ਗਲਤੀ ਹੁੰਦੀ ਤੇ ਮੈਂ ਥਾਣਾ ਥੋੜੀ ਸੀਗਾ ਵਾਪਸ ਈਵਨ ਜਦੋਂ ਮੈਂ ਇਥੋਂ ਘਰੋਂ ਗਈ ਵੀ ਆ ਉਸ ਦਿਨ ਮੈਂ ਇਹਦੀ ਮਦਰ ਨੂੰ ਰੋਟੀ ਬਣਾ ਕੇ ਦੇ ਕੇ ਖਵਾ ਕੇ ਗਈ ਆ ਇਹਦੀ ਮਦਰ ਮੈਨੂੰ ਬਾਹਰ ਤੱਕ ਛੱਡਣ ਆਈ ਹੈ ਹਰ ਕਿਤੇ ਅਸੀਂ ਘੁੰਮਣ ਜਾ ਰਹੇ ਆ ਮੇਰੇ ਪਿੰਡ ਜਾ ਰਿਹਾ ਹੈ ਪਰ ਮੈਨੂੰ ਆਪਣੇ ਘਰ ਕਿਉਂ ਨਹੀਂ ਐਂਟਰ ਕਰਨ ਦੇ ਰਿਹਾ ਮਾਦਾ ਦਾ ਕਹਿਣਾ ਹੈ ਬੇਦਖਲ ਕੀਤਾ ਗਿਆ ਬੇਦਖਲ ਉਹਨਾਂ ਨੇ ਮੈਰਿਜ ਤੋਂ ਬਾਅਦ ਕੀਤਾ ਉਹਨਾਂ ਨੇ ਠੀਕ ਹੈ ਕੀਤਾ ਜਾਂ ਨਹੀਂ ਕੀਤਾ ਤੁਹਾਨੂੰ ਪਤਾ ਕੀਤਾ ਜੋ ਨਹੀਂ ਕੀਤਾ ਮੈਨੂੰ ਇਸ ਬਾਰੇ ਨਹੀਂ ਪਤਾ ਕਿਉਂਕਿ ਮੁੰਡਾ ਰੋਜ਼ ਘਰ ਆ ਰਿਹਾ ਹੈ ਜਿਹੜੀ ਉਹ ਮੈਨਾਂ ਰੋਜ਼ ਰਾਤੀ ਵੀਡੀਓ ਕਾਲ ਕਰਦਾ ਹੈ ਮੈਂ ਉਹਦੇ ਸਕਰੀਨਸ਼ਾਟ ਲੈਏ ਨੇ ਇਹਨਾਂ ਦੇ ਘਰ ਦੇ ਸਕਰੀਨਸ਼ਾਟ ਨੇ ਸਾਰੇ ਠੀਕ ਹੈ ਔਰ ਇਥੋਂ ਇਹਨਾਂ ਦੇ ਕੈਮਰੇ ਦੀਆਂ ਤੁਸੀਂ ਵੀਡੀਓਜ਼ ਘਟਾਓ ਕਿ ਆਈ ਥਿੰਕ 10 ਦਿਨ ਪਹਿਲੇ ਦੀਆਂ ਘਟਾਲੋਗੇ ਤੇ ਉਹ ਘਰ ਹੀ ਹੋਏਗਾ ਜਿਸ ਬੱਚੇ ਨੂੰ ਤੁਸੀਂ ਬੇਦਖਲ ਕੀਤਾ ਉਹਨੂੰ ਸੀ ਘਰ ਥੋੜੀ ਐਂਟਰ ਕਰਨ ਦਵਾਂਗੇ ਮੇਰੇ ਵੀ ਇਵਨ ਕਪੜੇ ਘਰ ਨੇ ਮੇਰੇ ਡਾਕੂਮੈਂਟਸ ਇਹਨਾਂ ਦੇ ਘਰ ਨੇ ਉਹ ਦੋਦੇ ਮੈਨੂੰ ਪੁੱਛ ਨਹੀਂ ਦੇ ਰਹੇ 4 ਸਾਲ ਪਹਿਲੇ ਮੇਰਾ ਇੱਥੇ ਪ੍ਰਥਮੇਸ਼ ਮੋਹਨ ਰਾਹੁਲ ਦੇ ਨਾਲ ਮੈਰਿਜ ਹੋਈ ਸੀਗੀ ਸੱਡੀ ਲਵ ਮੈਰੀ ਸੀਗੀ ਤੇ 2.5 ਸਾਲ ਮੈਂ ਇੱਥੇ ਰਹੀ ਆ 2.5 ਸਾਲ ਤੋਂ ਬਾਅਦ ਇਹਨਾਂ ਦੀ ਮਦਰ ਨੇ ਮੈਂ ਦਫਤਰ ਦੇ ਕੰਮ ਗਈ ਆ ਬਾਅਦ ਆਉਂਦਿਆਂ ਨੂੰ ਉਹਨਾਂ ਨੇ ਗੇਟ ਨੂੰ ਤਾਲਾ ਲਗਾ ਲਿਆ ਔਰ ਗੇਟ ਨਹੀਂ ਖੋਲਿਆ ਜਿਹੜੇ ਕਿਹੜੇ ਦਫਤਰ 'ਚ ਕੰਮ ਕਰਦੇ ਸੀ ਇਸ ਟਾਈਮ ਮੈਂ ਪਠਾਨਗੋੜ ਸੀਗੀ ਕਿਹੜੇ ਲੈਵਲ 'ਤੇ ਸੀ 21 ਕੰਡੀ ਬਿਲਡਿੰਗ ਇਨਸਪੈਕਟਰ ਆ ਫਾਰਵੀਸ਼ਨ ਦਾ ਚਾਹ ਇਹਨਾਂ ਨੇ ਗੇਟ ਨਹੀਂ ਖੋਲਿਆ ਮੈਂ ਰਤੀ 10 ਵਜੇ ਤੱਕ ਇੱਥੇ ਗੇਟ ਦੇ ਬਾਹਰ ਖੜੀ ਰਹੀ ਆਂ ਫਿਰ ਰਾਹੁਲ ਨਾਲ ਕਿਥਾ ਮੁਲਾਕਾਤ ਹੋਈ ਤੇ ਕਿਦਾਂ ਜਿਹੜੇ ਵੀ ਤਾਨੂੰ ਮੈਰਿਜ ਦਾ ਹੋਇਆ ਰਾਹੁਲ ਨਾਲ ਮੇਰੀ ਦਫ਼ਤਰੀ ਮੁਲਾਕਾਤ ਹੋਈ ਸੀ ਕਿ ਉਹ ਥੈਨੂੰ ਮੈਨੂੰ ਕਿਹਾ ਕਿ ਮੈਂ ਇੰਡੀਅਨ ਇੰਟੈਲੀਜੈਂਸੀ ਚਾ ਤੇ ਮੈਂ ਇਸ ਟਾਈਮ ਸਸਪੈਂਡ ਚੱਲ ਰਿਹਾ ਫਿਰ ਚਲੋ ਸਾਡਾ ਆਪਸ ਚ ਅਸੀਂ ਮੈਰਿਜ ਕਰਾ ਲਈ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੈਂ ਪਠਾਨਕੋਟ ਮੇਰੀ ਜੁਆਇਨਿੰਗ ਹੋਈ ਹੈ ਮੈਂ ਉੱਥੇ ਗਈ ਆ ਇਹਨਾਂ ਨੇ ਆਂਦਿਆਂ ਨੂੰ ਗੇਟ ਨਹੀਂ ਖੋਲਿਆ ਮੇਰਾ ਤੀ 10 ਵਜੇ ਤੱਕ ਉਧਰ ਖੜੀ ਰਹੀਆਂ ਇੱਥੇ ਫਿਰ ਮੇਰੇ ਘਰੋਂ ਆਏ ਨੇ ਮੈਨੂੰ ਲੈ ਕੇ ਗਏ ਨੇ ਨੈਕਸਟ ਡੇ ਅਸੀਂ ਫੇਰ ਆਏ ਆ ਇਹਨਾਂ ਨੇ ਫੇਰ ਨੀ ਗੇਟ ਖੋਲਿਆ ਉਸ ਤੋਂ ਨੈਕਸਟ ਡੇ ਅਸੀਂ ਫੇਰ ਆਏ ਆ ਫੇਰ ਇਹਨਾਂ ਨੇ ਗੇਟ ਦੇ ਇੱਕ ਬਾਹਰ ਲੋਕ ਲਾਇਆ ਹੈ ਜਿਸ ਕਰਕੇ ਮਤਲਬ ਥੋੜਾ ਮੇਰੇ ਮਤਲਬ ਘਰ ਦੇ ਬੋਲੇ ਕਿ ਇਹ ਕੀ ਜਿੱਦਾਂ ਵੀ ਮਤਲਬ ਪੇਰੈਂਟਸ ਨੂੰ ਪੇਰੈਂਟਸ ਕਰਦੇ ਆ ਉਹਨਾਂ ਨੂੰ ਫੀਲ ਹੋਇਆ ਕਿ ਇਦਾਂ ਥੋੜੀ ਗੱਲ ਨਾ ਚੀਕਦਾ ਉਸ ਤੋਂ ਬਾਅਦ ਵੈਰੀ ਨੈਕਸਟ ਡੇ ਇਹਨਾਂ ਦੀ ਮਦਰ ਨੇ ਥਾਣੇ 'ਚ ਕੰਪਲੇਂਟ ਲਿਖਾ ਦਿੱਤੀ ਕਿ ਇਹ ਸਾਨੂੰ ਮਾਰ ਕੇ ਭੱਜੀ ਹੈ ਜਦਕਿ ਮੈਂ 3 ਦਿਨ ਇੱਥੇ ਆਂਦੀ ਰਹੀ ਆ ਮੈਂ ਜੇ ਮੇਰੇ 'ਚ ਕੋਈ ਗਲਤੀ ਹੁੰਦੀ ਤੇ ਮੈਂ ਥਾਣਾ ਥੋੜੀ ਸੀਗਾ ਵਾਪਸ ਈਵਨ ਜਦੋਂ ਮੈਂ ਇਥੋਂ ਘਰੋਂ ਗਈ ਵੀ ਆ ਉਸ ਦਿਨ ਮੈਂ ਇਹਦੀ ਮਦਰ ਨੂੰ ਰੋਟੀ ਬਣਾ ਕੇ ਦੇ ਕੇ ਖਵਾ ਕੇ ਗਈ ਆ ਇਹਦੀ ਮਦਰ ਮੈਨੂੰ ਬਾਅਦ ਤੱਕ ਛੱਡਣ ਆਈ ਹੈ ਠੀਕ ਹੈ ਫਿਰ ਥੋੜੇ 10 ਦਿਨ ਬਾਅਦ ਵਾਗੇ ਮੈਨੂੰ ਅੱਜ ਤੱਕ ਮੈਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਅੱਜ ਤੱਕ ਮੈਨੂੰ ਕੋਈ ਨੋਟ ਨਹੀਂ ਕਰਾਇਆ ਗਿਆ ਜਿਹੜਾ ਤੁਹਾਨੂੰ ਐਸਸੀ ਦਾ ਕਹਿੰਦੇ ਸੀ ਬੰਦੇ ਜੀ ਇਹ ਚੂੜਿਆਂ ਦੀ ਕੁੜੀ ਐ ਅਸੀਂ ਨਹੀਂ ਰੱਖਣੀ ਹੁਣ ਇਹਨਾਂ ਦੀ ਮਦਰ ਦੀ ਐ ਥਿੰਕਿੰਗ ਐ ਕਿ ਇਹ ਚੂੜਿਆਂ ਨੇ ਪਹਿਲੇ ਸਭ ਪਤਾ ਸੀਗਾ ਜੀ ਸਾਡੇ ਘਰ ਵੀ ਆਂਦਾ ਸੀਗਾ ਸਭ ਪਤਾ ਸੀਗਾ ਉਹਨੂੰ ਇਹ ਕਿੱਥੇ ਆਸ ਤੇ ਇਹ ਬ੍ਰਾਹਮਣ ਨੇ ਬ੍ਰਾਹਮਣ ਹੋਏ ਤੁਸੀਂ ਮੰਨਦੇ ਹੋ ਜੀ ਤੁਸੀਂ ਮੇਰਾ ਘਰ ਆਇਆ ਮੈਨੂੰ ਘਰ ਐਂਟਰ ਕਰਨ ਦੇ ਨਾ ਕੋਈ ਡਿਵੋਰਸ ਹੋਇਆ ਹੈ 2 ਸਾਲ ਤੋਂ ਮੈਂ ਇਹਨੂੰ ਮੇਰੇ ਨਾਲ ਬਾਹਰ ਰਹਿ ਰਿਹਾ ਹੈ ਬਾਰ ਦਫਤਰ ਜਾ ਰਹੇ ਮਤਲਬ ਹਰ ਕੀ ਦੇਸੀ ਕੋ ਮਨ ਜਾ ਰਹੇ ਆ ਮੇਰੇ ਪਿੰਡ ਜਾ ਰਿਹਾ ਪਰ ਮੈਨੂੰ ਆਪਣੇ ਘਰ ਕਿਉਂ ਨਹੀਂ ਐਂਟਰ ਕਰਨ ਦੇ ਰਿਹਾ ਮੈਂ ਉਹਨਾਂ ਦੇ ਘਰ ਜਾਣਾ ਹੈ ਨਾ ਮੇਰਾ ਵੀ ਘਰ ਹੈ ਜਿਹਦੀ ਦਵਾਈ ਲਵ ਨਾਟ ਹੋਈ ਕਾਦੀ ਜਿਹੜਾ ਸੀ ਇਸੇ ਘਰ ਚਾਹੀ ਸੀ ਇਸੇ ਘਰ ਚ ਹੀ ਆਈ ਸੀ ਇਸੇ ਘਰ ਚਾਹੀ ਸੀ ਮੈਂ ਮਾਤਾ ਦਾ ਇਹ ਕਹਿਣਾ ਹੈ ਕਿ ਉਹਨੂੰ ਜਿਹੜਾ ਵੀ ਬੇਦਖਲ ਕੀਤਾ ਗਿਆ ਹੈ ਮਾਤਾ ਦਾ ਕਹਿਣਾ ਹੈ ਬੇਦਖਲ ਕੀਤਾ ਗਿਆ ਬੇਦਖਲ ਉਹਨਾਂ ਨੇ ਮੈਰਿਜ ਤੋਂ ਬਾਅਦ ਕੀਤਾ ਹੈ ਉਹਨਾਂ ਨੇ ਠੀਕ ਹੈ ਕੀਤਾ ਜਾਂ ਨਹੀਂ ਕੀਤਾ ਤੁਹਾਨੂੰ ਪਤਾ ਕੀਤਾ ਨਹੀਂ ਕੀਤਾ ਮੈਨੂੰ ਇਸ ਬਾਰੇ ਨਹੀਂ ਪਤਾ ਕਿਉਂਕਿ ਮੁੰਡਾ ਰੋਜ਼ ਘਰ ਆ ਰਿਹਾ ਹੈ ਜਿਹੜੀ ਉਹ ਮੈਨਾਂ ਰੋਜ਼ ਰਾਤੀ ਵੀਡੀਓ ਕਾਲ ਕਰਦਾ ਹੈ ਮੈਂ ਉਹਦੇ ਸਕਰੀਨਸ਼ਾਟ ਲਏ ਨੇ ਇਹਨਾਂ ਦੇ ਘਰ ਦੇ ਸਕਰੀਨਸ਼ਾਟ ਨੇ ਸਾਰੇ ਠੀਕ ਹੈ ਔਰ ਇਥੋਂ ਇਹਨਾਂ ਦੇ ਕੈਮਰੇ ਜਿਹੜੀਆਂ ਤੁਸੀਂ ਵੀਡੀਓਜ਼ ਘਟਾਓ ਕਿ ਆਈ ਥਿੰਕ 10 ਦਿਨ ਪਹਿਲੇ ਦੀਆਂ ਘਟਾ ਲੋਗੇ ਤੇ ਉਹ ਘਰ ਹੀ ਹੋਏਗਾ ਜਿਸ ਬੱਚੇ ਨੂੰ ਅਸੀਂ ਬੇਦਖਲ ਕੀਤਾ ਉਹਨੂੰ ਸੀ ਘਰ ਥੋੜੀ ਐਂਟਰ ਕਰਨ ਦਵਾਂਗੇ ਘਰ ਲੱਗਾ ਹੈ ਉਹਦੇ ਕੱਪੜੇ ਉੱਪਰ ਪਏ ਘਰ ਨੇ ਮੇਰੇ ਵੀ ਇਵਨ ਕਪੜੇ ਘਰਨੇ ਮੇਰੇ ਡਾਕੂਮੈਂਟਸ ਇਹਨਾਂ ਦੇ ਘਰਨੇ ਉਦੋਂ ਦੇ ਮੈਨੂੰ ਕੁਝ ਨਹੀਂ ਦੇ ਰਹੇ ਉਹਨਾਂ ਦੀ ਮਤਾਂ ਤੋਂ ਜਿਹੜੀ 120 ਪਰ ਕੋਟ ਵਾਲੇ ਜਿਹੜੇ ਕਿ ਕਿਹਾ ਜਾਂਦੇ ਸੀ ਉਹਨਾਂ ਨੂੰ ਦੱਟਿਆ ਗਿਆ ਹੈ ਵੀ ਆਹੜਾ ਜਿਹੜਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਕੀ ਤੁਹਾਨੂੰ ਕੋਰਟ ਮੈਨੂੰ ਕੋਈ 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 ਨੋਟਿਸ ਨਹੀਂ ਆਇਆ ਕੋਈ ਮੈਨੂੰ ਨੋਟ ਨਹੀਂ ਕਰਾਇਆ ਗਿਆ ਅਗਰ ਕੋਈ ਚੱਲ ਰਿਹਾ ਮੈਨੂੰ ਕੁਝ ਨੋਟ ਨਹੀਂ ਕਰਾਇਆ ਤੁਹਾਨੂੰ ਜਿਹੜਾ ਕੋਰਟ ਵਾਲੋਂ ਕੋਈ ਨੋਟਸ ਨਹੀਂ ਕੋਈ ਕੋਈ ਨੋਟ ਨਹੀਂ ਕਰਾਇਆ ਕੁਝ ਨੋਟ ਨਹੀਂ ਮੈਨੂੰ ਇਨਸਾਫ ਦਿੱਤਾ ਚਾਹੁੰਦੇ ਆਹੀ ਮੈਂ ਦਰਦ ਦਰ ਟੱਕੇ ਖਾ ਰਹੀ ਹਾਂ ਇੱਕ ਘਰ ਮੈਨੂੰ ਜੋ ਨੌਂ ਦੀ ਜਗ੍ਹਾ ਹੁੰਦੀ ਹੈ ਉਹ ਦਿੱਤੀ ਜਾਵੇ ਜੋ ਵਾਈਫ ਦੀ ਜਗ੍ਹਾ ਹੈ ਉਹ ਦਿੱਤੀ ਜਾਵੇ ਮੇਰੀ ਘਰ ਚ ਐਂਟਰੀ ਕਰੀ ਜਾਵੇ ਜੇ ਜੀ ਅਸੀਂ ਮੋਗੋਪੁਰੇ ਠਾਣੇ ਪਹੁੰਚੇ ਹਾਂ ਸਾਡੀ ਭੈਣ ਆ ਹਰਪ੍ਰੀਤ ਕੌਰ ਜਿਨ੍ਹਾਂ ਦਾ ਪਤਾ ਲੱਗਾ ਕਿ ਸਹੁਰੇ ਪਰਿਵਾਰ ਨੇ ਕੁੱਟਮਾਰ ਕੀਤੀ ਆ ਤੇ ਭੈਣ ਸਾਡੀ ਸਵੇਰੇ 8 ਵਜੇ ਦੀ ਉਹਨਾਂ ਦੇ ਦਰਵਾਜ਼ੇ 'ਤੇ ਗਾੜੀ ਬੈਠੀ ਸਹੁਰਾ ਪਰਿਵਾਰ ਦੇ ਪਰ ਸਹੁਰਾ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲਿਆ ਤੇ ਭੈਣ ਦੀ ਕੁੱਟਮਾਰ ਕੀਤੀ ਭੈਣ ਹਰਪ੍ਰੀਤ ਕੌਰ ਦੀ ਸੋ ਇਹਦੇ ਭੈਣ ਨੇ ਮੋਗੋਪੁਰੇ ਥਾਣੇ ਵਿੱਚ ਦਰਖਾਸਤ ਦਿੱਤੀ ਆ ਜਿਹਦੇ ਤਹਿਤ ਜਿ세 ਬੰਦੀਆਂ ਇਕੱਠੀਆਂ ਹੋਈਆਂ ਵਾ ਤੇ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਇਸ ਭੈਣ ਦੀ আর ਪ੍ਰੀਤਕੌਰ ਦੀ ਦਰਖਾਸਤ ਤੇ ਅਸੀਂ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ ਅਗਰ ਤੇ ਕਾਰ ਨਹੀਂ ਦੇਖੋ ਜੀ ਜੇ ਕਾਰਵਾਈ ਨਹੀਂ ਕਰਦੇ ਤੇ ਫਿਰ ਅਸੀਂ ਵਾਲਮੀਕੀ ਸਮਾਜ ਆਪਣੀ ਭੈਣ ਦੇ ਨਾਲ ਖੜੇ ਆ ਤੇ ਹੋਰ ਵੀ ਜਿ세 ਬੰਦੀਆਂ ਜਿਹੜੀਆਂ ਪੂਰਾ ਸਾਡਾ ਸਾਥ ਦੇਣ ਗਿਆ ਇਸ ਭੈਣ ਨੂੰ ਜੋ ਬੰਦਾ ਇਨਸਾਨ ਸਾਹਿਬ ਦਵਾ ਕੇ ਟਾਂਗੇ ਤੇ ਦਵਾਉਣਾ ਸਾਨੂੰ ਵੈਸੇ ਵੀ ਆਉਂਦਾ ਵਾ ਹਾਂਜੀ ਸਰ ਇੱਕ ਜਿਹੜਾ ਲੇਡੀ ਛੱਲੋਂ ਜਿਹੜਾ ਵੀ ਹਰਪ੍ਰੀਤਕੌਰ ਵੱਲੋਂ ਜਿਹੜਾ ਵੀ ਸੂਰੇ ਪਰਵਾਦ ਦੇ ਘਰ ਜਾਣ ਕੇ ਜਿਹੜਾ ਵੀ ਉਹਨਾਂ ਦਾ ਗੇਟ ਗਾੜੀ ਬੈਠੇ ਕੀ ਕਰਨੇ ਸਾਨੂੰ 112 ਹੈਲਪਲਾਈਨ ਤੋਂ ਸਾਨੂੰ ਆਇਆ ਸੀ ਕਾਲ ਆਈ ਹੈ ਜੀ ਮਾਦਾ ਕਹਿੰਦੀ ਵੀ ਮੇਰੇ ਮੇ DNA ਹੈਪਰ ਹੋ ਰਿਹਾ ਮੇਰੇ ਹੱਥੀ ਪਏ ਆ ਗਏ ਮੇਰੀ ਨੋਹ ਹੀ ਉਹ ਕਹਿ ਰਹੀ ਕਿ ਨੋਹ ਆ ਮੈਂ ਕੋਰਟ ਕੇਸ ਚੱਲ ਰਿਹਾ ਸਾਡਾ ਜੀ ਤੇ ਬੇਟਾ ਸਾਡੇ ਨੂੰ ਫਾਰਕਟ ਹੀ ਦਿੱਤੀ ਆ ਮੈਂ ਮੈਂ ਆਪਣੇ ਤੋਂ ਉਹਨੂੰ ਲਾਕ ਕੀਤਾ ਵਾ ਤੇ ਇਹਨਾਂ ਦਾ ਕਹਿਣਾ ਵਾ ਮੇਰੇ ਹੱਥੀ ਪਏ ਆ ਗਏ ਇੱਥੇ ਤੇ ਮੇਰੇ ਘਰ ਗਾੜੀ ਮੈਨੂੰ ਘੇਰਿਆ ਵਾ ਮੈਨੂੰ ਬਾਹਰ ਨਹੀਂ ਨਿਕਲ ਦੇ ਦੇ ਅਸੀਂ 112 ਤੋਂ ਹੈਲਪਲਾਈਨ ਤੋਂ ਉਸੇ ਵਾਲੇ ਆ ਗਏ ਜੀ ਨਾ ਕੋਈ ਲੋਕ ਕੀਤੀ ਆ ਕਿਦੇ ਬਾਰੇ ਸਾਨੂੰ ਨਹੀਂ ਪਤਾ ਕਿ ਕੋਰਟ ਦੇ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ ਉਹ ਐਸਐਚਓ ਸਾਹਿਬ ਦੇ ਨਾਮ ਤੇ ਲਿਆ ਦਿੰਨੇ ਆ ਥਾਣਾ ਮੁਕਪੁਰਾ ਜਾ ਕੇ ਜੋ ਵੀ ਇਹਨਾਂ ਦਾ ਹੋਊਗਾ ਉਹ ਜਾ ਕੇ ਉਹ ਚੌਕਸਰਾਂ ਨੂੰ ਦੱਸਾਂਗੇ ਜਿਹੜੀ ਬੀਬੀ ਨੇ ਤੁਹਾਨੂੰ ਹੈਲਪਲਾਈਨ ਤੇ ਨੰਬਰ ਤੇ ਫੋਨ ਕੀਤਾ ਗਿਆ ਤੇ ਉਹਨਾਂ ਕੋ ਕੋਰਟ ਦੀ ਜਿਹੜੀ ਪੀਐਫਆਈਆਰ ਜਾਂ ਮੰਗੀ ਜਾਂ ਕੋਈ ਨਹੀਂ ਸਾਨੂੰ ਕੋਈ ਨਹੀਂ ਦਿਖਾਇਆ ਜੀ ਉਹਨਾਂ ਨੇ ਜਾ ਕੇ ਥਾਣੇ ਤੇ ਭੌਣਗੇ ਸਾਨੂੰ ਨਹੀਂ ਕੋਈ ਦਿਖਾਇਆ ਥਾਣੇ ਐਸਐਚਓ ਸਾਹਿਬ ਨੂੰ ਹੁਣ ਠੀਕ ਹੈ ਕਿ ਚਲੇ ਪਰਿਵਾਰ ਆਏ ਨੇ ਪਰਿਵਾਰਾਂ ਨੇ ਟਾਈਮ ਦੇ ਕੇ ਚਲੇ ਜੀ ਥਾਣ ਹਾਂਜੀ ਮੈਂ ਸੰਜੂ ਰੋੜਾ ਜੀ ਸਟੇਟ ਸੈਕਟਰੀ ਪ੍ਰਦੇਸ਼ ਕਾਂਗਰਸ ਤੋਂ ਸਿਟੀ ਜਲੰਧਰ ਦੇ ਵਿੱਚੋਂ ਸਾਡੇ ਬਹੁਤ ਕਾਬਿਲ ਅਫਸਰ ਨੇ ਔਰ ਕਾਰਪੋਰੇਸ਼ਨ ਦੇ ਵਿੱਚ ਇੰਨੀ ਮਿਹਨਤ ਕਰ ਰਹੀ ਕੁੜੀ ਜਦੋਂ ਪਤਾ ਲੱਗਾ ਕਿ ਫੈਮਿਲੀ ਡਿਸਪਿਊਟ ਇਹਨਾਂ ਦਾ ਕੋਈ ਚੱਲ ਰਿਹਾ ਹੈ ਅੱਜ ਹੀ ਮੈਨੂੰ ਪਤਾ ਲੱਗਾ ਵੈਸੇ ਤਾਂ ਇਹ ਹਸਬੰਡ ਵਾਈਫ ਹਮੇਸ਼ਾ ਹੀ ਉੱਥੇ ਜਦੋਂ ਜਲੰਧਰ ਦੇ ਵਿੱਚ ਆਉਂਦੇ ਸੀ ਤੇ ਉੱਥੇ ਹੋਟਲ 'ਚ ਸਟੇ ਕਰਨੀ ਜਾਂ ਇਕੱਠਿਆਂ ਨੇ ਰਹਿਣਾ ਇਕੱਠਿਆਂ ਨੇ ਖਾਣਾ ਕਦੀ ਮੈਨੂੰ ਲੱਗਾ ਨਹੀਂ ਕਿ ਇਹ ਹਸਬੰਡ ਵਾਈਫ ਦਾ ਇੰਨਾ ਜ਼ਿਆਦਾ ਜਿਸਮੂੜ ਅਪਰਚ ਵਿੱਚ ਹੈਗਾ ਕਿਉਂਕਿ ਜਦੋਂ ਇੱਕ ਹਸਬੰਡ ਤੇ ਵਾਈਫ ਇਕੱਠੇ ਰਹਿੰਦੇ ਹੋਣ ਇਕੱਠੇ ਬਹਿੰਦੇ ਹੋਣ ਇਕੱਠੇ ਜਾ ਕੇ ਕਿਸੇ ਕਮਰੇ ਚ ਸਟੇ ਕਰਦੇ ਹੋਣ ਤੇ ਜਾਇਜ਼ ਹੈ ਕਿ ਉਹ ਰਿਸ਼ਤਾ ਪਾਕ ਹੁੰਦਾ ਪਰ ਜਦੋਂ ਇਹਨਾਂ ਬਾਰੇ ਅੱਜ ਮੈਨੂੰ ਪਤਾ ਲੱਗਾ ਤੇ ਮੇਰੇ ਆਪ ਤੇ ਪੈਰਾ ਥਲੋ ਜ਼ਮੀਨ ਨਿਕਲ ਗਈ ਕਿ ਯਾਰ ਉਹ ਕਹਿੰਦੇ ਕਿ ਮੈਂ 2 ਸਾਲ ਤੋਂ ਆਪਣੇ ਹਸਬੰਡ ਦੇ ਨਾਲ ਰਹੀ ਹੀ ਨਹੀਂ ਰਹੀ ਜਦੋਂ ਇੱਕ ਵਾਈਫ ਆਪਣੇ ਹਸਬੰਡ ਦੇ ਨਾਲ 2 ਸਾਲ ਤੋਂ ਰਹੀ ਨਹੀਂ ਰਹੀ ਤੇ ਫਿਰ ਉਸ ਰਿਸ਼ਤੇ ਦੇ ਨਤੇ ਬਾਹਰ ਜਦੋਂ ਮਿਲਣਾ ਜਾਂ ਕਿਸੇ ਹੋਟਲ ਦੇ ਵਿੱਚ ਸਟੇ ਕਰਨਾ ਫਿਰ ਤਾਂ ਉਹ ਗਲਤ ਗੱਲ ਹੈ ਜਿਹੜਾ ਬੰਦਾ ਆਪਣੀ ਵਾਈਫ ਨੂੰ اپنی ਵਾਈਫ ਨਹੀਂ ਘਰ ਆ ਕੇ کہہ ਰਿਹਾ ਬਾਹਰ ਜਿੱਥੇ ਮਰਜੀ ਘੁੰਮਦਾ ਪਿਆ ਜਾਂ ਜਿੱਥੇ ਮਰਜੀ ਘੁਮਾਉਂਦਾ ਪਿਆ ਇਹ ਤਾਂ ਸਰਾ ਸਰ ਗਲਤ ਗੱਲ ਹੈ ਇਹਦਾ ਮਤਲਬ ਤੁਸੀਂ ਯੂਜ਼ ਕਰਦੇ ਪਏ ਹੋ ਉਸ ਔਰਤ ਨੂੰ ਤੁਸੀਂ ਯੂਜ਼ ਐਂਡ ਥ्रो ਕਰਦੇ ਪਏ ਹੋ ਇਹ ਬਹੁਤ ਹੀ ਘਟੀਆ ਗੱਲ ਹੈ ਕਿਉਂਕਿ ਜਿਹੜਾ پاک ਰਿਸ਼ਤਾ ਤੁਸੀਂ ਇੱਕ ਮੈਨੂੰ ਹੁਣ ਪਤਾ ਲੱਗਾ ਕਿ ਮੈਂ ਜੀ ਐਸੀ ਸਮਾਜ ਤੋਂ ਕੋਈ ਬਿਲੋਂਗ ਕਰਦੀ ਆਂ ਪਰ ਜੇ ਐਸੀ ਸਮਾਜ ਕੀ ਗਲਤ ਧਰਮ ਕੀ ਕਹਿੰਦਾ ਕਿ ਕਿਸੇ ਦੀ ਸਮਾਜਿਕ ਤੌਰ ਤੇ ਜਿਸੀਂ ਗੱਲ ਕਰਦੇ ਆਂ ਮੈਂ ਤਾਂ ਇੱਕ ਗੱਲ ਕਹੂੰਗਾ ਸਮਾਨਤਾ ਦੇ ਅਧਿਕਾਰ ਸਭ ਨੂੰ ਮਿਲਿਆ ਬਾਬਾ ਸਾਹਿਬ ਅੰਬੇਦਕਰ ਜੀ ਨੇ ਜਦੋਂ ਦੇ ਸੰਵਿਧਾਨ ਲਿਖਿਆ ਆ ਭਾਰਤ ਦੇਸ਼ ਨੂੰ ਸੰਵਿਧਾਨ ਦਿੱਤਾ ਆ ਉਹਦੇ ਵਿੱਚ ਸਮਾਨਤਾ ਦੇ ਅਧਿਕਾਰ ਸਭ ਨੂੰ ਦਿੱਤਾ ਆ ਅੱਜ ਇੱਕ ਐਸੀ ਸਮਾਜ ਦੇ ਹੋਣ ਕਰਕੇ ਇੱਕ ਕੁੜੀ ਨੂੰ ਤਧਕਾਰਿਆ ਜਾ ਰਿਹਾ ਕਿੱਥੇ ਸਮਾਜ ਖੜਾ ਜੇ ਤੈਨੂੰ ਪਤਾ ਸੀ ਇਹ ਐਸੀ ਸਮਾਜ ਤੋਂ ਆ ਫਿਰ ਤੂੰ ਘਟੋ ਘਟ ਵਿਆਹ ਹੀ ਨਾ ਕਰਾਉਂਦਾ ਤੂੰ ਉਹਦੀ ਜ਼ਿੰਦਗੀ ਬਰਬਾਦ ਕਿਉਂ ਕੀਤੀ ਇਹ ਗੱਲਾਂ ਆ ਦੀ ਹਰਕਤਾ ਜੋ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਹੁਣ ਵੀ ਮੈਂ ਹੈਂਡ ਫ੍ਰੀ ਕਰਕੇ ਫੋਨ ਤੇ ਗੱਲ ਕੀਤੀ ਹੈ ਕਿਰ ਕਿੱਥੇ ਹੋ ਤੁਸੀਂ ਰਾਹੁਲ ਜੀ ਕਹਿੰਦੇ ਸਾਡੇ ਚ ਕੋਈ ਇਦਾਂ ਦੀ ਗੱਲ ਨਹੀਂ ਕਿ ਆਪ ਬੁੰਡਾ ਗੈਪ ਹੈ ਜਿਹੜੀ ਕੁੜੀ 2 ਸਾਲ ਤੋਂ ਰਹਿ ਨਹੀਂ ਰਹੀ ਔਰ ਆਪਣੇ ਘਰ ਦੇ ਅੰਦਰ ਐਂਟਰ ਕਰਨ ਲਈ ਉਹ ਤਰਸ ਰਹੀ ਹੈ ਔਰ ਉਸ ਨੂੰ ਨੋ ਦਾ ਦਰਜਾ ਨਹੀਂ ਮਿਲ ਰਿਹਾ ਉਸ ਨੂੰ ਵਾਈਫ ਦਾ ਦਰਜਾ ਨਹੀਂ ਮਿਲ ਰਿਹਾ ਉਹ ਵਿਚਾਰੀ ਕਿੱਥੇ ਖੜੀ ਹੈ ਔਰ ਇੱਕ ਕਾਬਿਲ ਅਫਸਰ ਦੇ ਨਾਲ ਇਦਾਂ ਦਾ ੱੱਕਾ ਹੋਇਆ ਤੇ ਸਾਡਾ ਪੰਜਾਬ ਸਾਡਾ ਸ਼ਹਿਰ ਕਿੱਥੇ ਖੜਾ ਕਿ ਇਹੋ ਜਿਹੇ ੱੱਕੇ ਜੇ ਨੋਆ ਧਿਆਣਾ ਹੋਣ ਲਾਪੇ ਤੇ ਦੱਸੋ ਸਮਾਜਿਕ ਤੌਰ ਤੇ ਲੋਕਤੰਤਰ ਕਿੱਥੇ ਹੈ ਰਾਹੁਲ ਦੀ ਮਾਤਾ ਵੱਲੋਂ ਜਿਹੜੇ ਮੇਰੇ ਘਰ ਆਣ ਕੇ ਮੇਰੀ ਕੁੱਟਮਾਰ ਕੀਤੀ ਜੀ ਉਹ ਰਕੀ ਕਰਨੇ ਇੱਕ ਕੁੱਟਮਾਰ ਤਾਂ ਹੁੰਦੀ ਹੈ ਜੇ ਦਰਵਾਜ਼ਾ ਖੁੱਲਾ ਹੋਵੇ ਹਜੇ ਤੱਕ ਤਾਂ ਮੈਨੂੰ ਦਰਵਾਜ਼ੇ ਦਾ ਵੀ ਨਹੀਂ ਪਤਾ ਲੱਗਾ ਖੋਲੇ ਆ ਕੁੱਟਮਾਰ ਅੰਦਰ ਵੜ ਕੇ ਹੁੰਦੀ ਹੈ ਜਾਂ ਬਾਹਰ ਬਾਹਰ ਖੜੇ ਵਿਚਾਰੇ ਮੈਂ ਜਦੋਂ ਆਇਆ ਬੈਠੇ ਹੋਏ ਆ ਉਹਦੇ ਆਸ ਵਿੱਚ ਬਿਚਾਰੀ ਕੁੜੀ ਬੈਠੀ ਆ ਕਿਵੇਂ ਅਨੂੰ ਅੰਦਰ ਐਂਟਰ ਕਰੇ ਕੋਈ ਇੱਕ ਘਰ ਦੀ ਨੌਨ ਤੁਸੀਂ ਬਾਹਰ ਖਿਲਾੜ ਕੇ ਬੈਠੇ ਹੋਏ ਹੋ ਕਾਬਿਲ ਅਫਸਰ ਹੈ ਉਹ ਸ਼ਹਿਰ ਦੇ ਵਿੱਚ ਉਹਦਾ ਰਤਬਾ ਤੁਸੀਂ ਉਹਨੂੰ ਬਾਹਰ ਖਿਲਾੜ ਕੇ ਬੈਠੇ ਹੋ ਤੁਸੀਂ ਫਿਰ ਕਿਸ ਕੈਟਾਗਰੀ ਦੇ ਹੋ ਇਹ ਕਿੱਥੇ ਜਿਹੜਾ ਕੋਰਟ ਦੇ ਵਿੱਚ ਇਹਦਾ ਕੇਸ ਚੱਲ ਰਿਹਾ ਉਹਦਾ ਕੋਰਟ ਦੇ ਵਿੱਚ ਜਿਹੜਾ ਕੇਸ ਚੱਲਦਾ ਉਹਦੀ ਜਿਹੜੀ ਇੰਟੀਮੇਸ਼ਨ ਹੁੰਦੀ ਹੈ ਦੋਹਾਂ ਤਰ੍ਹਾਂ ਨਾਲ ਹੁੰਦੀ ਹੈ ਔਰ ਇੱਥੇ ਇਹਨਾਂ ਭੈਣਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਜਿਹੜੀ ਵਿਚਾਰੀ ਉਹ 2 ਸਾਲਾਂ ਤੋਂ ਪਤਾ ਹੀ ਨਹੀਂ ਕਿ ਇੰਟੀਮੇਸ਼ਨ ਹੁੰਦਾ ਕੀ ਹੈ ਕੋਰਟ ਦੇ ਵਿੱਚ ਕੇਸ ਕੀ ਕਹਿੰਦੇ ਕਿੰਨੂ ਹੈ ਉਹ ਤਾਂ ਵਿਚਾਰੀ ਸਵੇਰੇ ਆਪਣੇ ਵਰਕਆਊਟ ਜਾਂਦੀ ਹੈ ਤੇ ਕਰਕੇ ਆ ਜਾਂਦੀ ਹੈ ਉਹ ਜਿੱਦਾਂ ਹਸਬੈਂਡ ਨੇ ਉਹਨੂੰ ਕਿਹਾ ਔਰ ਇੱਕ ਦੇਖੋ ਹੁਣ ਹਰ ਬੱਚੇ ਦਾ ਕਿੱਥੋਂ ਪਤਾ ਲੱਗਦਾ ਕਿ ਉਹਨੇ ਦੋਆਂ ਢਾਈਆਂ ਸਾਲਾਂ 'ਚ ਕਿਸੇ ਨੂੰ ਦੱਸਿਆ ਨਹੀਂ ਕਿ ਮੈਂ ਆਪਣੇ ਹਸਬੈਂਡ ਨਾਲ ਇਦਾਂ ਦਾ ਸਾਡਾ ਚੱਲ ਰਿਹਾ ਹੈ ਆफी ਰਿਲੇਸ਼ਨਸ਼ਿਪ ਸੰਤਜ ਆਪ ਆਪੋ ਦਾ ਲੱਗਾ ਔਰ ਇੰਨੇ ਸਾਂ ਮਹੀਨਿਆਂ ਤੋਂ ਕਹੇ ਜਿੰਦਰ ਦੇ ਵਿੱਚ ਕੰਮ ਕਰ ਰਹੇ ਹੈ ਔਰ ਕਦੀ ਵੀ ਨਹੀਂ ਸਾਨੂੰ ਪਤਾ ਲੱਗਣ ਦਿੱਤਾ ਕਿ ਮੇਰੀ ਹਸਬੰਡ ਦੇ ਨਾਲ ਬੰਦੀ ਨਹੀਂ ਅੱਜ ਮੈਨੂੰ ਬੜਾ ਫੀਲ ਹੋਇਆ ਕਿ ਇੱਕ ਚਿਹਰਾ ਹਸਬੰਡ ਵਾਈਫ ਇਕੱਠੇ ਆ ਕੇ ਸਿਟੀ ਤੋਂ ਬਾਹਰ ਮਿਲ ਰਹੇ ਹੈ ਪਰ ਸਿਟੀ ਦੇ ਵਿੱਚ ਆਪਣੇ ਆਪ ਦੀ ਵਾਈਫ ਨੂੰ ਬਣਾਉਣ ਲਈ ਤਿਆਰ ਨਹੀਂ ਇਹ ਕੋਈ ਗਲਤ ਗੱਲ ਹੈ ਨਹੀਂ ਕੀ ਮੰਨ ਕਰਦੇ ਸੰਗ ਤਾਂ ਇਹੀ ਹੋਊਗੀ ਜਿਹੜੀ ਆਪਾਂ ਨੋਨ ਵਿਆਹ ਕੇ ਲਿਆਂਦਾ ਜਿਹੜੀ ਧੀ ਨੂੰ ਵਿਆਹ ਕੇ ਲਿਆਂਦਾ ਉਹਨੂੰ ਨਾ ਰੱਖੋ ਔਰ ਬਾਹਰ ਜਿਹੜਾ ਰਿਸ਼ਤਾ ਹੁੰਦਾ ਨਾ ਲੋਕਾਂ ਦੇ ਨਾਲ ਜਾਂ ਕਿਤੇ ਉਹ ਗੈਰ ਗਲਤ ਰਿਸ਼ਤਾ ਉਹਨੂੰ ਮੈਂ ਪਾਕ ਨਹੀਂ ਕਹੂੰਗਾ ਜਿਹੜੇ ਘਰ ਦੇ ਵਿੱਚ ਅਸੀਂ ਹਸਬੰਡ ਵਾਈਫ ਇਕੱਠੇ ਰਹੀਏ ਔਰ ਇਕੱਠੇ ਬਾਹਰ ਸਮਾਜਿਕ ਤੌਰ ਤੇ ਮਿਲੀਏ ਬੈਠੀਏ ਉੱਠੀਏ ਉਸ ਰਿਸ਼ਤੇ ਨੂੰ ਪਾਕ ਕਹਿੰਦੇ ਆ